ਮੀਆਂ ਮੀਰ ਨੇ ਆਖਿਆ, ਸ਼ਹਿਨਸ਼ਾਹ ਜੀ, ਵੇਖ ਦਿਲ ਤੇ ਫਿਰਦੀਆਂ ਆਰੀਆਂ ਨੇ, ਇੰਨੇ ਦੁੱਖ ਮੁਸੀਬਤਾਂ ਕਿਵੇਂ ਝੱਲੋ, ਤੱਕ ਸੀਨੇ ਵਿੱਚ ਵਜਨ ਕਟਾਰੀਆਂ ਨੇ, ਰਹੀ ਹੋਸ਼ ਨਾ। ਫੇਰ ਉਹ ਤੜਪ ਉੱਠਿਆ, ਉਹਦੀ ਆਤਮਾ ਨੇ ਧਾਹਾਂ ਮਾਰੀਆਂ ਨੇ। ਗੁਰੂ ਸਾਹਿਬ ਜੀ ਝੁਕ ਗਿਆ ਪੀਰ ਅਰਸ਼ੀ, ਭਾਣਾ ਮਿੱਠਾ ਜਦ ਜਦ ਧੁਨਾਂ ਉਚਾਰੀਆਂ ਨੇ। ਪੰਜਵੇਂ ਪਾਤਸ਼ਾਹ ਦੇ ਸਾਹਮਣੇ ਖਲੋਤਾ ਸਾਈਂ ਮੀਆਂ ਮੀਰ, ਉਹ ਵੇਖ ਕੇ ਸਾਰਾ ਹਾਲ ਕੁਝ ਸ਼ਬਦ ਆਪਣੇ ਮੁਖਾਰਬਿੰਦ ਤੋਂ ਇਉਂ ਆਖਦਾ ਏ, kavisher jatha ਇੰਜ ਬਿਨੇ ਕਰਦਾ ਬਈ।
ਤੱਤੀ ਲੋਹ ਦੇ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਤੱਤੀ ਲੋਹ ਦੇ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਉਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਉਸ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਏ, ਉਸ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਏ, ਸਤਨਾਮ ਵਾਹਿਗੁਰੂ ਮੁਖੋਂ ਗਿਆ ਏ।
ਭਾਣਾ ਮੰਨਣਾ ਹੈ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਹੈ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਐ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਐ।
ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਹੈ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਤਨ ਉੱਤੇ ਐਨੇ ਕਿਉਂ ਕਸ਼ਟ ਝੱਲੀ ਜਾਓ, ਤਨ ਉੱਤੇ ਐਨੇ ਕਿਉਂ ਕਸ਼ਟ ਝੱਲੀ ਜਾਓ, ਕਹਿਰ ਦਾ ਮੈਂ ਝੱਖੜ ਝੁਲਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ, ਓਨੀ ਨੀਂਹ ਪੱਕੀ ਸਿੱਖ ਕੌਮ ਵਾਲੀ ਧਰਾਂਗੇ। ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ, ਓਨੀ ਨੀਂਹ ਪੱਕੀ ਸਿੱਖ ਕੌਮ ਵਾਲੀ ਧਰਾਂਗੇ।
ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ।
ਭਲਾ ਸਰਬੱਤ ਵਾਲਾ ਦਿੰਦਾ ਰਹੂ ਸੁਨੇਹਾ, ਭਲਾ ਸਰਬੱਤ ਵਾਲਾ ਦਿੰਦਾ ਰਹੂ ਸੁਨੇਹਾ, ਜਿਹੜਾ ਗੁਰੂ ਨਾਨਕ ਨੇ ਬੂਟਾ ਲਾਇਆ ਏ।
ਭਾਣਾ ਮੰਨਣਾ ਏ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਏ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਅਸਮਾਨ ਦਿਆਂ ਚੀਰ ਅੱਗ ਧਰਤੀ ਨੂੰ ਲਾ ਦਿਆਂ, ਚੰਦਰੀ ਹਕੂਮਤ ਨੂੰ ਮਿੱਟੀ ਚ ਮਿਲਾ ਦਿਆਂ।
ਅਸਮਾਨ ਦੇਵਾਂ ਚੀਰ ਅੱਗ ਧਰਤੀ ਨੂੰ ਲਾ ਦਿਆਂ, ਚੰਦਰੀ ਹਕੂਮਤ ਨੂੰ ਖਾਕ 'ਚ ਮਿਲਾ ਦਿਆਂ।
ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਓਟ ਤੇਰੇ ਚਰਨਾਂ ਦੀ ਚਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਸ਼ਾਂਤੀ ਦੇ ਪੁੰਜ ਗੁਰੂ ਸਾਹਿਬ ਅੱਗੋਂ ਬੋਲਦੇ, ਵੇਖ ਕੇ ਜ਼ੁਲਮ ਕਦੇ ਸੂਰਮੇ ਨਾ ਡੋਲਦੇ।
ਸ਼ਾਂਤੀ ਦੇ ਪੁੰਜ ਗੁਰੂ ਸਾਹਿਬ ਅੱਗੋਂ ਬੋਲਦੇ, ਵੇਖ ਕੇ ਜ਼ੁਲਮ ਕਦੇ ਸੂਰਮੇ ਨਾ ਡੋਲਦੇ।
ਧਰਮ ਹੇਤ ਜਿਹੜਾ ਕਰ ਜਾਏ ਕੁਰਬਾਨੀ, ਧਰਮ ਹੇਤ ਜਿਹੜਾ ਕਰ ਜਾਏ ਕੁਰਬਾਨੀ, ਦੁਨੀਆ ਤੇ ਉਹ ਜਾਵੰਦਾ ਸਲਾਇਆ ਏ।
ਭਾਣਾ ਮੰਨਣਾ ਏ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਏ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਸਿੱਖੀ ਤੇ ਸਿਦਕ ਵਾਲੀ ਨੀਂਹ ਗੁਰੂ ਬਣ ਗਏ, ਤੇਰਾ ਕੀਆ ਮਿੱਠਾ ਲਾਗੇ ਭਾਣਾ ਅੱਗੋਂ ਮੰਨ ਗਏ।
ਸਿੱਖੀ ਦੇ ਸਿਦਕ ਵਾਲੀ ਨੀਂਹ ਪੱਕੀ ਬੰਨ੍ਹ ਗਏ, ਤੇਰਾ ਕੀਆ ਮਿੱਠਾ ਲਾਗੇ ਭਾਣਾ ਮੁਖੋਂ ਮੰਨ ਗਏ।
ਧਾਲੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਧਾਲੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਅੰਤ ਨਾ ਕਿਸੇ ਨੇ ਮਾਲਕ ਦਾ ਪਾਇਆ ਏ।
ਭਾਣਾ ਮੰਨਣਾ ਏ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਏ ਪੁਰਖ ਅਕਾਲ ਦਾ,
ਪੰਜਵੇਂ ਗੁਰਾਂ ਨੇ ਮੁਖ ਫੁਰਮਾਇਆ ਏ, ਪੰਜਵੇਂ ਗੁਰਾਂ ਨੇ ਮੁਖ ਫੁਰਮਾਇਆ ਏ।